ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਕੋ ਉਠਾ ਲੋ ਨਿਜਰਾ ਕੋ ਉਠਾ ਲੋ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਹਿਬ ਦਾ ਨਾਮ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਹੈ ਉਹਨਾਂ ਨੇ ਆਪਣੀ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਹਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਨੂੰ ਉਠਾ ਲਓ ਨਿਜਰਾ ਨੂੰ ਉਠਾ ਲਓ ਝੜੂ ਮਾਰ ਕੇ ਗੱਲੀ ਕਰਦੇ ਆਂਗੇ ਗੱਲੀ ਕਰਦੇ ਆਂਗਾ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੇ ਕਰਦੇ ਹਾਂ ਗੱਲੇ ਨਿਰਜਣਾ ਮੇਰੀ ਹੈ ਔਰ ਮੇਰੀ ਰਹੇਗੀ ਉਠਾ ਲੋ ਨਿਰਜਣਾ ਨੂੰ ਆਓ ਠਾਓ ਨਿਰਜਣਾ ਨੂੰ ਬਾਕੇ ਸਸਤੀ ਕਾਲ ਆਂਟੀ ਠੀਕ ਹੈ ਜੀ ਨਿਰਜਣਾ ਨੂੰ ਲੈ ਕੇ ਆਓ ਨੱਚੋ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਣਾ ਉਠਾ ਲੋ ਨਿਰਜਣਾ ਨੂੰ ਲਾ ਲਾ ਫਟ ਉੱਠ ਕਰਦੇ ਉਹ ਤੇ कहियां तिबोतर हे रे नो ला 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 हे रे नो हमने किया है जीवन अपना सारा सनम हो जीवन अपना सारा सनम नीरज राम नीरज राम तुम्हें बहुत प्यार करता हूं ਨਿਜਰਕੋ ਧਰੋ ਨਿਜਰਕੋ ਠਾਹ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਹਿਬ ਦਾ ਨਾਮ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਹੈ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਹਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਰਜਲਾ ਨਿਰਜਲ ਮੈਂ ਤੁਮੇ ਬਹੁਤ ਪਿਆਰ ਕਰਦਾ ਹੂ ਨਿਰਜਲਾ ਕੋ ਉਠਾ ਲੋ ਨਿਰਜਲਾ ਕੋ ਉਠਾ ਲੋ ਚਲੋ ਝਾੜੂ ਮਾਰ ਕੇ ਗੱਲੀ ਕਰਦੇ ਆਂਗੇ ਗੱਲੀ ਕਰਦੇ ਆਂਗਾ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੇ ਕਰਦੇ ਹਾਂ ਗੱਲੇ ਨਿਰਜਨਾ ਮੇਰੀ ਹੈ ਔਰ ਮੇਰੀ ਰਹੇਗੀ ਚਲੋ ਨਿਰਜਨਾ ਨੂੰ ਆਓ ਠਾਓ ਨਿਰਜਨਾ ਨੂੰ ਬਾਕੇ ਸਸੀ ਕਾਲ ਆਂਟੀ ਠੀਕ ਹੈ ਜੀ ਨਿਰਜਨਾ ਨੂੰ ਲੈ ਕੇ ਆਓ ਨੱਚਾ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਨਾ ਲਾ ਲਾ ਹੇ ਫਟਾ ਕਰ ਦੇ ਉਹ ਤੇ ਤੇਰੇ ਨਾ ਲਾ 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 ਤੇਰੇ ਨਾ ਹਮਨੇ ਕੀਆ ਹੈ ਜੀਵਨ ਆਪਣਾ ਸਾਰਾ ਸਨਮ ਹੋ ਜੀਵਨ ਆਪਣਾ ਸਾਰਾ ਸਨਮ ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਨੂੰ ਉਠਾ ਲਓ ਨਿਜਰਾ ਨੂੰ ਉਠਾ ਲਓ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਹਿਬ ਦਾ ਨਾਮ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਹੈ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਖਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਰਜਲਾ ਨਿਰਜਲ ਮੈਂ ਤੁਮੇ ਬਹੁਤ ਪਿਆਰ ਕਰਦਾ ਹਾਂ ਨਿਰਜਲਾ ਕੋ ਉਠਾ ਲੋ ਨਿਰਜਲਾ ਕੋ ਉਠਾ ਲੋ ਝਾੜੂ ਮਾਰ ਕੇ ਗੱਲੀ ਕਰ ਦਿਆਂਗੇ ਗੱਲੀ ਕਰਦਿਆਂ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੀ ਕਰਦਿਆਂ ਗੱਲੀ ਨਿਰਜਣਾ ਮੇਰੀ ਹੈ ਔਰ ਮੇਰੀ ਰਹੇਗੀ ਉਠਾ ਲੋ ਨਿਰਜਣਾ ਨੂੰ ਹਾਓ ਠਾਓ ਨਿਰਜਣਾ ਨੂੰ ਬਾਕੇ ਸਸੀ ਕਾਲ ਆਂਟੀ ਸਸੀ ਕਾਲ ਆਂਟੀ ਠੀਕ ਹੈ ਜੀ ਨਿਰਜਣਾ ਨੂੰ ਲੈ ਕੇ ਆਓ ਨੱਚਾ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਣਾ ਉਠਾ ਲੋ ਨਿਰਜਣਾ ਨੂੰ ਲਾ ਲਾ ਫਟ ਉੱਤਰਦੇ ਉੱਤਰਦੇ आने जाते बोतल हे रे नो ला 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 रे नो हमने किया है जीवन अपना सारा सनम हो जीवन अपना सारा सनम निरजराम निरजराम मैं तुम्हें बहुत प्यार करता हूं ਨਿਜਰ ਕੋ ਢੋਲ ਨਿਜਰ ਕੋ ਢੋਲ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਹਿਬ ਦਾ ਨਾਮ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਹਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਨੂੰ ਉਠਾ ਲਓ ਨਿਜਰਾ ਨੂੰ ਉਠਾ ਲਓ ਝੜੂ ਮਾਰ ਕੇ ਗੱਲੀ ਕਰਦੇ ਆਂਗੇ ਗੱਲੀ ਕਰਦੇ ਆਂਗੇ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੇ ਕਰਦੇ ਹਾਂ ਗੱਲੇ ਨਿਰਜਣਾ ਮੇਰੀ ਹੈ ਔਰ ਮੇਰੀ ਰਹੇਗੀ ਉਠਾ ਲੋ ਨਿਰਜਣਾ ਨੂੰ ਆਓ ਠਾਓ ਨਿਰਜਣਾ ਨੂੰ ਬਾਕੇ ਸਸੀ ਕਾਲ ਆਂਟੀ ਠੀਕ ਹੈ ਜੀ ਨਿਰਜਣਾ ਨੂੰ ਲੈ ਕੇ ਆਓ ਨੱਚੋ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਣਾ ਉਠਾ ਲੋ ਨਿਰਜਣਾ ਨੂੰ ਲਾ ਲਾ ਫਟ ਉੱਠ ਕਰਦੇ ਉਹ ਤੇ आनी आनी बोतल रे नो ला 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 लो लो रे नो हमने किया है जीवन अपना सारा सनम हो जीवन अपना सारा सनम गुजरा गुजरा मैं तुम्हें बहुत प्यार करता हूं ਉਜਰਾ ਕੋ ਢੋਲ ਉਜਰਾ ਕੋ ਢੋਲ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਬ ਦਾ ਨਾਮ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਹੈ ਉਹਨਾਂ ਨੇ ਆਪਣੀ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਹਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਰਜਲਾ ਨਿਰਜਲ ਮੈਂ ਤੁਮੇ ਬਹੁਤ ਪਿਆਰ ਕਰਦਾ ਹੂ ਨਿਰਜਲਾ ਕੋ ਉਠਾ ਲੋ ਨਿਰਜਲਾ ਕੋ ਉਠਾ ਲੋ ਚਲੋ ਝਾੜੂ ਮਾਰ ਕੇ ਗੱਲੀ ਕਰਦੇ ਆਂਗੇ ਗੱਲੀ ਕਰਦੇ ਆਂਗਾ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੇ ਕਰਦੇ ਹੋ ਗੱਲੇ ਨਿਰਜਨਾ ਮੇਰੀ ਹੈ ਔਰ ਮੇਰੀ ਰਹੇਗੀ ਚਲੋ ਨਿਰਜਨਾ ਨੂੰ ਲਾਓ ਠਾਓ ਨਿਰਜਨਾ ਨੂੰ ਬਾਕੇ ਸਸੀ ਕਾਲ ਆਂਟੀ ਸਸੀ ਕਾਲ ਜੀ ਕੋਲ ਠੀਕ ਹੈ ਜੀ ਨਿਰਜਨਾ ਨੂੰ ਲੈ ਕੇ ਆਓ ਨੱਚਾ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਨਾ ਉਠਾ ਲਓ ਨਿਰਜਨਾ ਨੂੰ ਲਾ ਲਾ ਹੇ ਫਟਾ ਕਰ ਦੇ ਉਹ ਤੇ ਤੇਰੇ ਨਾ ਲਾ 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 ਤੇਰੇ ਨਾ ਹਮਨੇ ਕੀਆ ਹੈ ਜੀਵਨ ਆਪਣਾ ਸਾਰਾ ਸਨਮ ਹੋ ਜੀਵਨ ਆਪਣਾ ਸਾਰਾ ਸਨਮ ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਨੂੰ ਉਠਾਓ ਨਿਜਰਾ ਨੂੰ ਉਠਾਓ ਪੰਜਾਬੀ ਸੰਗੀਤ ਜਗਤ ਦੇ ਵਿੱਚ ਖਾਨ ਸਾਹਿਬ ਦਾ ਨਾਮ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਹੈ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ ਹਾਲੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ ਸਲਮਾਨ ਖਾਨ ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕੋਲੋਲਾ ਕਰਦੇ ਹੋਏ ਵੀ ਨਜ਼ਰ ਆਏ ਤਾਂ ਅੰਦਾਜ਼ਾ ਹੀ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ ਨਿਜਰਾ ਨਿਜਰਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਨਿਜਰਾ ਨੂੰ ਉਠਾ ਲਓ ਨਿਜਰਾ ਨੂੰ ਉਠਾ ਲਓ ਝੜੂ ਮਾਰ ਕੇ ਗੱਲੀ ਕਰਦੇ ਆਂਗੇ ਗੱਲੀ ਕਰਦੇ ਆਂਗਾ ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ ਐਦਾਂ ਗੱਲੇ ਕਰਦੇ ਹਾਂ ਗੱਲੇ ਨਿਰਜਣਾ ਮੇਰੀ ਹੈ ਔਰ ਮੇਰੀ ਰਹੇਗੀ ਉਠਾ ਲੋ ਨਿਰਜਣਾ ਨੂੰ ਆਓ ਠਾਓ ਨਿਰਜਣਾ ਨੂੰ ਬਾਕੇ ਸਸੀ ਕਾਲ ਆਂਟੀ ਸਸੀ ਕਾਲ ਜੀ ਕੋਲ ਠੀਕ ਹੈ ਜੀ ਨਿਰਜਣਾ ਨੂੰ ਲੈ ਕੇ ਆਓ ਨੱਚਾ ਜੀ ਕਹਿੰਦੇ ਆਂਟੀ ਕਹਿੰਦੇ ਨਿਰਜਣਾ ਉਠਾ ਲੋ ਨਿਰਜਣਾ ਨੂੰ ਲਾ ਲਾ ਫਟ ਉੱਠ ਕਰਦੇ ਉਹ ਤੇ ਹੇ ਰੇ ਨੋ ਲਾ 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 ਲੋ ਹੇ ਰੇ ਨੋ ਹਮਨੇ ਕੀਆ ਹੈ ਜੀਵਨ ਆਪਣਾ ਸਾਰਾ ਸਨਮ ਹੋ ਜੀਵਨ ਆਪਣਾ ਸਾਰਾ ਸਨਮ